ਇਹ ਟਰੈਕਟਰ ਬਹੁਤ ਘੱਟ ਦਿਖਦੇ ਨੇ।
ਬਹੁਤ ਘੱਟ।
ਇਹ ਜੀ ਬਹੁਤ ਘੱਟ ਮਿਲਦਾ।
ਹਾਂ ਜੀ।
ਪੂਰਾ ਓਰੀਜਨਲ ਹੈ, ਕਿਤੇ ਵੀ ਕਲਮ ਨਹੀਂ ਲੱਗੀ ਵੀ, ਫਸਟ ਓਨਰ ਹੈ। ਲੁਧਿਆਣਾ ਨੰਬਰ ਹੈ ਇਹਦਾ।
ਤੱਕ ਨਾਲ ਦੀ ਆਲ ਓਰੀਜਨਲ।
ਮਗਰਿਆੜ ਦੇਖ ਲਓ ਤੁਸੀਂ।
ਨਾਲ ਦੀ।
ਹਾਂਜੀ, ਸੀਟ ਵੀ ਨਾਲ ਦੀ ਆ।
ਇਹ ਚੰਗੀ ਤਰ੍ਹਾਂ ਨਹੀਂ ਨਾਮ ਲਾ ਦਿਆ ਕਰ।
1995 ਮਾਡਲ ਹੈ, ਫੋਰਡ 3700।
ਔਰ 1995 ਮਾਡਲ ਹੈ।
ਹਾਂਜੀ, ਬਿਲਕੁਲ ਓਰੀਜਨਲ ਹੈ, ਕਹੀਂ ਵੀ ਕਿਤੇ ਵੀ ਕਲਮ ਨਹੀਂ ਹੈਗੀ।
ਇਹ ਸਾਰਾ ਟੋਟਲ ਓਰੀਜਨਲ ਹੈ ਜੀ?
ਹਾਂਜੀ, ਠੀਕ ਹੈ। ਕੰਪਨੀ ਦੇ ਟਾਇਰ ਨੇ ਮੂਹਰਲੇ MRF ਦੇ ਨੇ, ਲਾਸਟ ਗੁੱਡੀਅਰ ਦੇ ਨੇ।
ਪਿਛਲੇ ਗੁੱਡੀਅਰ ਦੇ, ਮੂਹਰਲੇ MRF ਦੇ।
ਕੋਈ ਵੀ ਲੀਕਿੰਗ ਨਹੀਂ, ਤੁਸੀਂ ਦੇਖ ਸਕਦੇ ਹੋ ਕਿਤੇ ਵੀ ਇੱਕ ਵੀ ਤੁਪਕਾ ਵੀ ਨਹੀਂ ਗਿਰਿਆ ਵਾ।
ਨੰਬਰ ਕਿੱਥੋਂ ਦਾ ਜੀ ਇਹ?
ਇਹ ਹੈਗਾ ਜੀ ਹਰਿਆਣਾ ਦਾ ਨੰਬਰ, ਪੰਜਾਬ ਤੇ ਸੰਗਰੂਰ ਚ ਨਾਂ ਹੋਇਆ ਵਾ।
ਜਿਹੜੀ ਨਾਂ ਪੰਜਾਬ ਦੇ ਵਿੱਚ?
ਪੰਜਾਬ ਚ ਨਾਂ ਹੋਇਆ ਵਾ ਜੀ।
ਚਲੋ ਫਿਰ ਤਾਂ ਐਡੀ ਕੋਈ
ਹਾਂਜੀ, ਹਾਂਜੀ।
ਪੰਜਾਬ ਨਾਮ ਹੈ ਜੀ, ਪੰਜਾਬ।
ਠੀਕ ਹੈ, ਠੀਕ ਹੈ ਜੀ। ਤੇ ਇੰਜਣ ਗੇਅਰ ਤਾਂ ਇਹ ਵੀ ਓਕੇ ਜੀ ਬਿਲਕੁਲ?
ਬਿਲਕੁਲ ਜੀ, ਬਿਲਕੁਲ, ਕਿਤੋਂ ਕੋਈ ਆਵਾਜ਼ ਨਹੀਂ।
ਚਾਰੋਂ ਨਵੇਂ, ਪਿਛਲੇ JK ਦੇ, ਮੂਹਰਲੇ MRF।
ਕਿੰਨੀ ਡਿਮਾਂਡ ਕਰਦੇ ਆ, ਕਿੰਨੇ ਦਾ ਬਣ ਜੂਗਾ ਜੀ?
ਇਹ ਵੀਰ ਜੀ ਡਿਮਾਂਡ ਹੈ 1,73,000।
ਠੀਕ ਹੈ ਜੀ।
ਬਾਕੀ ਮੌਕੇ ਤੇ ਮਾਣ ਤਾਣ ਹੋ ਜੂ, ਕੋਈ ਗੱਲ ਨਹੀਂ।
ਠੀਕ ਹੈ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਅੱਜ ਵੀਡੀਓ ਦੇ ਵਿੱਚ। ਪਿਆਰੇ ਵੀਰੋ, ਅੱਜ ਆਪਾਂ ਖੜੇ ਹਾਂ ਕੈਦੋਪੁਰ ਅੱਡੇ ਦੇ ਵਿੱਚ। ਉਰੇ ਵੀਰੋ ਦਾ ਟਰੈਕਟਰ ਦਾ ਸੇਲ ਪਰਚੇਜ਼ ਧਾਲੀਵਾਲ ਬ੍ਰਦਰਸ ਦੇ ਨਾਮ ਤੇ ਵੀਰੋ ਦੀ ਸ਼ਾਪ ਆ।
ਧਾਲੀਵਾਲ ਬ੍ਰਦਰਸ।
ਵੀਰ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਜੀ ਆਪਣੇ ਚੈਨਲ ਤੇ।
ਬਹੁਤ ਧੰਨਵਾਦ ਤੁਹਾਡਾ ਵੀ।
ਵੀਰ ਜੀ, ਸਭ ਤੋਂ ਪਹਿਲਾਂ ਸ਼ੁਭ ਨਾਮ ਤੇ ਆਪਣੀ ਦੁਕਾਨ ਦੀ ਲੋਕੇਸ਼ਨ ਦੱਸ ਦਿਓ ਜੀ।
ਇਹ ਕੈਦੂਪੁਰ ਅੱਡਾ ਪੈਂਦਾ ਨਾਭਾ ਭਾਦਸੋਂ ਰੋਡ ਤੇ। ਅਸੀਂ ਤਿੰਨ ਪਾਰਟਨਰ ਹੈਗੇ, ਰਘਵੀਰ ਸਿੰਘ, ਬਲਕਾਰ ਸਿੰਘ ਤੇ ਬਿੱਟੂ।
ਠੀਕ ਹੈ ਜੀ।
ਠੀਕ ਹੈ ਜੀ। ਸਾਡਾ ਸੇਲ ਪਰਚੇਜ਼ ਦਾ ਕੰਮ ਆ ਜੀ ਟਰੈਕਟਰਾਂ ਦਾ। ਠੀਕ ਹੈ, ਬਹੁਤ ਵਧੀਆ ਟਰੈਕਟਰ, ਸਾਫ਼ ਸੁਥਰੇ ਟਰੈਕਟਰ ਅਸੀਂ ਲੈਂਦੇ ਹਾਂ ਔਰ ਵੇਚਦੇ ਹਾਂ।
ਠੀਕ ਹੈ।
ਫੁੱਲ ਗਾਰੰਟੀ ਹੈ ਸਾਡੀ। ਠੀਕ ਹੈ, 2 ਦਿਨ ਬਾਅਦ ਕੇ ਵੀ ਬੰਦਾ ਬਾਅਦ ਚ ਪੈਸੇ ਦੇ ਸਕਦਾ।
ਠੀਕ ਹੈ, ਠੀਕ ਹੈ ਜੀ।
ਐਦਾਂ ਦੀ ਕੋਈ ਗੱਲ ਨਹੀਂ।
ਤੇ ਕਿੰਨੇ ਟਰੈਕਟਰ ਖੜੇ ਨੇ ਜੀ ਅੱਜ ਆਪਣੇ ਕੋਲ?
ਇਸ ਟਾਈਮ ਆਪਣੇ ਕੋਲ ਖੜੇ ਨੇ ਜੀ ਪੰਜ ਟਰੈਕਟਰ।
ਪੰਜ ਟਰੈਕਟਰ, ਠੀਕ ਹੈ।
ਹਾਂਜੀ।
ਠੀਕ ਹੈ ਜੀ।
ਉੱਦਾਂ ਤਾਂ ਛੇ ਟਰੈਕਟਰ ਆ, ਇੱਕ ਵਿਕ ਗਿਆ ਉਹਨਾਂ ਚੋਂ।
ਠੀਕ ਹੈ ਜੀ।
ਇਹ ਖੜਾ ਜੀ 1995 ਮਾਡਲ ਹੈ, ਫੋਰਡ 3700।
ਔਰ 1995 ਮਾਡਲ ਹੈ।
ਹਾਂਜੀ, ਬਿਲਕੁਲ ਓਰੀਜਨਲ ਹੈ, ਕਹੀਂ ਵੀ ਕਿਤੇ ਵੀ ਕਲਮ ਨਹੀਂ ਹੈਗੀ।
ਇਹ ਸਾਰਾ ਟੋਟਲ ਓਰੀਜਨਲ ਹੈ ਜੀ?
ਹਾਂਜੀ, ਠੀਕ ਹੈ। ਕੰਪਨੀ ਦੇ ਟਾਇਰ ਨੇ ਮੂਹਰਲੇ MRF ਦੇ ਨੇ, ਲਾਸਟ ਗੁੱਡੀਅਰ ਦੇ ਨੇ।
ਪਿਛਲੇ ਗੁੱਡੀਅਰ ਦੇ, ਮੂਹਰਲੇ MRF ਦੇ।
ਕੋਈ ਵੀ ਲੀਕਿੰਗ ਨਹੀਂ, ਤੁਸੀਂ ਦੇਖ ਸਕਦੇ ਹੋ ਕਿਤੇ ਵੀ ਇੱਕ ਵੀ ਤੁਪਕਾ ਵੀ ਨਹੀਂ ਗਿਰਿਆ ਵਾ।
ਇਹ ਸੋਹਣਾ ਪੇਂਟ ਪੂੰਟ ਤਾਂ ਮੇਰਾ ਨਾਲ ਦੀ ਹੈ ਨਾ ਜੀ?
ਬਿਲਕੁਲ ਨਾਲ ਦਾ।
ਚਲੋ ਮਰਗਾੜ ਵੀ ਚੇਂਜ ਹੋਏ ਜਾਂਦੇ ਨੇ ਇੰਨੇ
ਹਾਂਜੀ, ਮਗਰਾੜ ਤਾਂ ਥੋੜਾ ਫਿਰ ਤੁਹਾਨੂੰ ਪਤਾ ਜੰਗ ਲੱਗ ਜਾਂਦਾ।
ਟਾਈਮ ਵੀ ਕਾਫੀ ਹੋ ਗਿਆ ਨਾ।
ਹਾਂਜੀ।
ਤੂੰ ਟਾਇਰ ਦੀ ਕੰਡੀਸ਼ਨ ਚੈੱਕ ਕਰਾ ਦੇ। ਕਰੀਬ ਟਾਇਰ ਮੂਹਰਲੇ ਹੈਗੇ ਨੇ, ਲਗਭਗ 70% ਟਾਇਰ ਹੈਗੇ ਨੇ। ਪਿਛਲੇ ਵੀ ਲਗਭਗ ਪਏ ਨੇ 40 ਪੈਸੇ।
45 ਪੈਸੇ ਨੇ ਜੀ।
40 ਪੈਸੇ ਹੈਗੇ ਨੇ ਜੀ। ਤੇ ਵੀਰ ਜੀ, ਕਿੰਨੇ ਦਾ ਬਣ ਜੂਗਾ ਟਰੈਕਟਰ?
ਇਹ ਵੀਰ ਜੀ 1.60 ਦਾ।
1.60 ਦਾ?
ਹਾਂਜੀ।
ਬਣੂਗਾ ਜਾਂ ਮਤਲਬ ਡਿਮਾਂਡ ਆਪਣੀ?
1.60 ਡਿਮਾਂਡ ਆ, ਚੱਲ ਮੌਕੇ ਤੇ ਮਾਣ ਆਦਰ ਕਰ ਸਹੁੰ ਖਾ ਕੇ ਤਾਂ ਸੌਦਾ ਹੁੰਦਾ ਨਹੀਂ।
ਮੌਕੇ ਤੇ ਮਾਣ ਤਾਣ ਕਰਦੇ। ਹਾਂ, ਸਹੁੰ ਖਾ ਕੇ ਤਾਂ ਹੁੰਦਾ ਨਹੀਂ, ਸਹੀ ਗੱਲ ਹੈ। ਤੇ ਆਹ ਕਿਹੜਾ ਦਿਖਾਈਏ, 3610?
ਹਾਂਜੀ, 3710 ਵਿਕ ਗਿਆ ਜੀ ਵੈਸੇ।
ਠੀਕ ਹੈ ਜੀ।
ਇਹਦਾ ਸੌਦਾ ਹੋ ਗਿਆ ਜੀ, ਇਹ ਅੱਜ ਚੱਲ ਜੇ ਸ਼ਾਮ ਨੂੰ ਜਾਂ ਸਵੇਰੇ।
ਠੀਕ ਹੈ ਜੀ, ਚਲੋ ਹੁਣ ਵੀਡੀਓ ਮਾਰ
ਹਾਂਜੀ। ਇਹ ਵਿਕ ਗਿਆ ਜੀ, 1,20,000 ਰੁਪਏ ਦਾ ਵੇਚਤਾ।
ਠੀਕ ਹੈ ਜੀ, ਇਹ
ਡਬਲ ਕਲੱਚ ਹੈ ਜੀ, ਫੁਹਾਰਾ ਇਹ ਤੇ ਵੱਜਿਆ ਵਾ, ਪੇਂਟਡ, ਮਗਰਾਟ ਨਵੇਂ ਸੀਗੇ, ਬੈਟਰੀ ਨਵੀਂ ਆ।
ਇਹ ਜਿਵੇਂ ਚਲੋ ਹੁਣ ਤਾਂ ਹੁਣ ਤਾਂ ਵਿਕ ਗਏ ਜੀ ਇਹ।
ਟਾਇਰ ਤੁਹਾਡੇ ਕੋਲ ਸਾਹਮਣੇ ਆ। ਹਾਂਜੀ, ਕੋਈ ਅਗਲੇ ਤਾਂ ਹੁਣ ਤਾਂ।
ਵੈਸੇ ਆਪਣੇ ਨੂੰ ਕਾਫੀ ਫੋਨ ਆਉਂਦੇ ਰਹਿੰਦੇ ਨੇ, ਕੋਈ ਇਹਦੀ ਡਿਮਾਂਡ ਜੀ ਰਹਿੰਦੀ ਹੈ।
ਹਾਂਜੀ ਹਾਂ, ਡਬਲ ਕਲੱਚ ਹੈ ਜੀ।
ਕਿੰਨੇ ਕੁ ਦਾ ਬਣ ਜਾਂਦਾ ਟਰੈਕਟਰ ਜੀ ਇਹ ਜੇ ਲੈਣਾ ਹੋਵੇ ਮਾਡਲ ਦੇ ਹਿਸਾਬ ਨਾਲ?
ਦੇਖੋ ਜੀ, ਆਪਾਂ ਤਾਂ ਦਿੱਤਾ ਇੱਕ 20 ਦਾ।
ਇਹ ਕਿੰਨੇ ਮਾਡਲ ਹੈ ਜੀ?
ਹਾਂਜੀ।
90 ਮਾਡਲ ਹੈ ਜੀ।
90 ਮਾਡਲ, ਠੀਕ ਹੈ, ਠੀਕ।
ਹਾਂਜੀ, ਉਹ ਤੋਂ ਬਾਅਦ ਚ ਜੇ ਹੁਣ ਤੁਸੀਂ ਉੱਚੇ ਮਾਡਲ ਲੈਣੇ ਨੇ ਤਾਂ ਤੁਹਾਨੂੰ ਪਤਾ ਹੀ ਹੈ, ਉਹ ਰੇਟ ਉਦਾਂ ਦੇ ਹੀ।
ਹਾਂਜੀ ਹਾਂਜੀ।
ਜਿੰਨਾ ਗੁੜ ਪਾਉਂਗੇ ਉਨੀ ਚਾਹ ਮਿੱਠੀ ਹੋਈ ਜਾਊ।
ਇਹ ਫੋਰਡ ਨਾਲੋਂ ਪਾਵਰ ਕਿੰਨਾ ਫਰਕ ਹੁੰਦਾ ਜੀ ਇਹਦਾ? ਬੜਾ ਪਾਵਰ ਹੁੰਦੀ ਮਤਲਬ ਇਹਦੀ, ਹੈ ਨਾ ਜੀ?
ਹਾਂਜੀ, ਇਹ ਬੰਦ ਬ੍ਰੇਕਾਂ 'ਚ ਹੈਗਾ ਪਿੱਛੇ, ਠੀਕ ਹੈ ਜੀ।
ਹਾਂਜੀ ਹਾਂ, ਬੰਦ ਬ੍ਰੇਕਾਂ ਵੀ ਹੁੰਦਾ ਜੀ।
ਠੀਕ ਹੈ, ਠੀਕ। ਤੇ ਅਗਲਾ ਜੀ ਆਪਣੇ ਕੋਲ ਮਹਿੰਦਰਾ
ਮਹਿੰਦਰਾ ਜੀ।
275
ਹਾਂਜੀ,
2000 ਮਾਡਲ ਹੈ ਜੀ।
ਵੀ ਹੈ ਜੀ।
2000 ਮਾਡਲ ਹੈ ਇਹ।
ਇਹ 2000 ਮਾਡਲ ਹੈ ਜੀ।
ਹਾਂਜੀ,
ਠੀਕ ਹੈ, ਠੀਕ ਹੈ ਜੀ। ਬਾਕੀ
ਟਾਇਰ ਇਹਦੇ ਵੀ ਕੰਪਨੀ ਦੇ ਨੇ।
MRF ਦੇ ਟਾਇਰ ਚਾਰੋਂ।
ਇਹ ਚਾਰੇ MRF ਦੇ ਨੇ ਜੀ।
ਠੀਕ ਹੈ ਜੀ। ਹਾਂਜੀ, ਇਹ ਵੀ ਓਰੀਜਨਲ ਹੈ, ਕਿਤੇ ਵੀ ਕਲਮ ਨਹੀਂ ਲੱਗੀ ਵੀ।
ਇੰਜਣ ਗੇਅਰ ਦਾ ਕਿਵੇਂ ਟਰੈਕਟਰ ਜੀ?
ਬਿਲਕੁਲ ਓਕੇ ਜੀ,
ਠੀਕ ਹੈ।
ਬਾਕੀ 2 ਦਿਨਾਂ ਬਾਅਦ ਪੈਸੇ ਦੇ ਜਾਣਗੇ।
ਮਾੜਾ ਟਰੈਕਟਰ ਆਪਾਂ ਰੱਖਦੇ ਨਹੀਂ।
ਬਿਲਕੁਲ ਐਨ, ਚਾਹੇ ਬੰਦਾ ਵਾਕਈ ਮਤਲਬ ਤਸੱਲੀ ਕਰਕੇ ਲੈ ਜਾਵੇ। ਬਾਕੀ ਇਹ ਓਰੀਜਨਲ ਸਾਰਾ, ਮਤਲਬ ਸੌ ਸੂ ਦਾ ਰੰਗ ਰੁੰਗ ਵਗੈਰਾ।
ਹਾਂਜੀ, ਬਿਲਕੁਲ ਕਿਤੇ ਕਲਮ ਨਹੀਂ ਆਈ।
ਠੀਕ ਹੈ, ਠੀਕ ਹੈ। ਤੇ ਆਪਾਂ ਕਿੰਨੀ ਕੁ ਡਿਮਾਂਡ ਕਰਦੇ ਇਹਦੀ?
1,65,000।
1,65,000 ਹੈ ਜੀ।
1,65,000 ਰੁਪਏ ਡਿਮਾਂਡ ਆ।
ਹਾਂਜੀ, ਇਧਰੋਂ ਵੀ ਦਿਖਾ ਦਿਓ ਚਾਹੇ ਪੂਰਾ।
ਬਾਕੀ ਟਾਇਰ ਚੈੱਕ ਕਰਾ ਦੇ ਕਰੀਬ।
HR number ਹੈ ਜੀ।
ਇਹ ਹਰਿਆਣਾ ਨੰਬਰ ਹੈ ਜੀ।
ਇਹ ਹਰਿਆਣਾ ਨੰਬਰ ਹੈ ਜੀ, HNR number ਆ।
ਹਾਂਜੀ, ਕਿਉਂਕਿ ਬਾਅਦ ਚ ਫਿਰ ਗਾਹਕ ਕਹਿੰਦਾ ਸਾਨੂੰ ਦੱਸਿਆ ਨਹੀਂ, ਇਹ ਨਹੀਂ ਕੀਤਾ।
ਠੀਕ ਹੈ, ਠੀਕ ਹੈ ਜੀ। ਹਾਂਜੀ, ਆਓ ਇਹ ਵੀ ਨੰਬਰ ਥੋੜ੍ਹੇ ਬੋਲ ਦਿਆ ਕਰੋ ਜਿਹੜਾ ਹਰਿਆਣਾ ਨੰਬਰ ਹੁੰਦਾ ਹੈ।
ਹਾਂਜੀ, ਹਾਂ ਹਾਂ, ਇਹ ਹਰਿਆਣਾ ਨੰਬਰ ਹੈ ਜੀ।
ਬਾਕੀ ਟਾਇਰ ਚੈੱਕ ਕਰਾ ਦੇ ਸੰਦੀਪ, ਟਾਇਰ ਇਹਦੇ ਮੁਰਲੇ ਹੈਗੇ ਲਗਭਗ 60 65%।
ਹਾਂਜੀ, ਵੱਧੇ ਨੇ, MRF ਦੇ ਨੇ।
ਹਾਂ, ਪਿਛਲੇ ਵੀ ਹੈਗੇ ਨੇ ਜਾਣੀ 55 60 ਦੇ ਲਗਭਗ ਪਏ ਨੇ।
ਹਾਂਜੀ, 65% ਹੈ।
ਹਾਂਜੀ ਹਾਂਜੀ। ਤੇ ਅਗਲਾ ਆ ਗਿਆ ਜੀ।
ਇਹ 475 ਹੈ ਜੀ।
ਇਹ 475 ਹੈ ਜੀ।
99 ਮਾਡਲ ਹੈ ਜੀ।
ਹਾਂਜੀ, 99 ਮਾਡਲ ਹੈ ਜੀ, ਪੰਜਾਬ ਨੰਬਰ ਹੈ, ਪੂਰਾ ਓਰੀਜਨਲ ਹੈ, ਓਰੀਜਨਲ ਹੈ ਜੀ।
ਠੀਕ ਹੈ ਜੀ। ਟੋਟਲ ਓਰੀਜਨਲ ਹੈ ਜੀ। ਇਹਦੇ ਮੁੱਲ ਟਾਇਰ ਤਾਂ ਬ੍ਰਾਂਡ ਜੀ।
ਇਹਦੇ ਵੀ ਗੁੱਡੀਅਰ ਦੇ ਟਾਇਰ ਨੇ ਦੇਖ ਲਓ।
ਠੀਕ ਹੈ ਜੀ।
ਠੀਕ ਹੈ ਜੀ, 85 ਪੈਸੇ ਹੋਣਗੇ ਇਹ ਟਾਇਰ। ਮੂਹਰਲੇ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ, ਨਵੇਂ ਟਾਇਰ ਨੇ।
ਮੁਰਲੇ ਦਾ ਬਿਲਕੁਲ ਐਨ ਬੰਦਾ ਬ੍ਰਾਂਡ ਨਿਊ ਪਾਏ ਹੋਏ ਨੇ ਜੀ।
ਹਾਂ ਹਾਂਜੀ,
ਇਹ ਨੰਬਰ ਕਿੱਥੋਂ ਦਾ ਜੀ?
ਕਿਤੇ ਵੀ ਕਲਮ ਨਹੀਂ ਲੱਗੀ, ਪੰਜਾਬ ਦਾ ਨੰਬਰ ਹੈ ਜੀ।
ਇਹ ਨੰਬਰ PB 49,
ਇਹ Punjab ਦਾ ਨੰਬਰ ਆ, PB 49
ਹਾਂਜੀ
PB 49 Khamano ਦਾ ਨੰਬਰ ਹੈ ਜੀ।
number, ਖਮਾਣੋ ਦਾ ਨੰਬਰ ਹੈ ਜੀ।
ਹਾਂਜੀ, ਬਿਲਕੁਲ ਜੀ, ਕੋਈ ਆਵਾਜ਼ ਨਹੀਂ, ਅੱਗੇ ਪਿੱਛੇ ਜਿੰਨਾ ਮਰਜ਼ੀ ਚਲਾਓ, ਕੋਈ ਆਵਾਜ਼ ਨਹੀਂ ਹੈ।
ਇੰਜਣ ਗੇਅਰ ਦਾ ਘਣ ਵਰਗਾ ਹੈ। ਇਹ ਮੰਨ ਕੇ ਚਲੋ, ਠੀਕ ਹੈ, ਠੀਕ ਹੈ। ਇਹ ਮੰਨ ਕੇ ਚਲੋ ਵੀਰੇ, ਜਿਵੇਂ ਉਹ ਟਰੈਕਟਰ ਖੜੇ ਨੇ ਜੀ, ਜਿਹੜੇ ਕਾਪੀ ਕਾਗਜ਼ ਬਿਲਕੁਲ ਓਕੇ।
ਹਾਂਜੀ, ਬਿਲਕੁਲ ਜੀ, ਰਜਿਸਟਰਡ ਸਾਡਾ ਦੇਖੋ ਲੱਗਿਆ ਹੋਇਆ, ਰਜਿਸਟਰਡ ਦੁਕਾਨ ਹੈ ਸਾਡੀ, PB 17 00 77 885।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਇਹ ਇੱਥੇ ਜਿੰਨੀਆਂ ਵੀ ਆ ਤੁਸੀਂ ਪੰਜਾਬ 'ਚ ਦੇਖੋਗੇ, 95% ਰਜਿਸਟ੍ਰੇਸ਼ਨ ਨਹੀਂ ਹੈਗੀ, ਲਾਇਸੈਂਸ ਨਹੀਂ ਹੈਗਾ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਹੈਗਾ ਨਹੀਂ ਸਹੀ ਗੱਲ ਨਹੀਂ, ਆਪਾਂ ਪੂਰੇ ਰਜਿਸਟਰ ਕਰਾ ਕੇ ਫਿਰ ਕੰਮ।
ਠੀਕ ਹੈ ਜੀ। ਹਾਂਜੀ, ਬਿਲਕੁਲ ਕਰਾਇਆ ਹੋਇਆ, ਰਸੀਦ ਭਰ ਕੇ ਦੇਵਾਂਗੇ। ਠੀਕ ਹੈ ਜੀ, ਜਿਹਦਾ ਅਲਫੀਆ ਬਿਆਨ ਹੈ ਨਾਲ ਅਲਫੀਆ ਬਿਆਨ ਦੇਵਾਂਗੇ।
ਠੀਕ ਹੈ ਜੀ।
ਜਿਹੜੇ ਪੁਰਾਣੇ ਟਰੈਕਟਰ ਹੈ ਉਹਨਾਂ ਦੀ ਰਸੀਦ ਦਿੰਦੇ ਹਾਂ ਅਸੀਂ, ਜਿਹਦੇ ਨਵੇਂ ਟਰੈਕਟਰ ਹੈ ਉਹਨਾਂ ਦਾ ਅਲਫੀਆ ਬਿਆਨ ਲੈ ਕੇ ਦਿੰਦੇ ਹਾਂ ਮਾਲਕ ਤੋਂ।
ਠੀਕ ਹੈ ਜੀ। ਮੰਨ ਵੀ ਕਾਗਜ਼ਾਂ ਪੱਖੋਂ ਵੀ ਕਿਧਰੋਂ ਕੋਈ ਘਾਟ ਨਹੀਂ ਛੱਡੇਗੀ ਉਹ।
ਬਿਲਕੁਲ ਕਾਗਜ਼ ਓਕੇ ਜੀ, ਕਾਗਜ਼ ਵਾਲੀ ਕੋਈ ਪ੍ਰੋਬਲਮ ਨਹੀਂ ਹੈਗੀ।
100%
ਇਹ 3720 ਹੈ ਜੀ।
ਇਹ 3620 ਜੀ।
ਹਾਂਜੀ,
ਪਹਿਲੇ ਮਾਲਕਾਂ ਦਾ ਜੀ, ਆਲ ਓਰੀਜਨਲ,
ਵੈਸੇ ਇਹ ਟਰੈਕਟਰ ਮੈਨੂੰ ਲੱਗਦਾ ਜੀ ਆਪਾਂ ਨੇ ਇਹ ਟਰੈਕਟਰ ਬਹੁਤ ਘੱਟ ਦਿਖਦੇ ਨੇ।
ਬਹੁਤ ਘੱਟ
ਇਹ ਜੀ ਬਹੁਤ ਘੱਟ ਮਿਲਦਾ, ਪੂਰਾ ਓਰੀਜਨਲ ਹੈ, ਕਿਤੇ ਵੀ ਕਲਮ ਨਹੀਂ ਲੱਗੀ ਵੀ, ਫਸਟ ਓਨਰ ਹੈ, ਲੁਧਿਆਣਾ ਨੰਬਰ ਹੈ ਇਹਦਾ।
ਹਾਂ ਇਹ
ਤੱਕ ਨਾਲ ਦੀ ਜੀ, ਆਲ ਓਰੀਜਨਲ,
ਵੀ ਸੀਟ ਵੀ ਇਹਦੀ ਨਾਲ ਦੀ ਹੈ ਜੀ।
ਮਗਰਿਆੜ ਦੇਖ ਲਓ ਤੁਸੀਂ।
ਸੀਟ ਨਾਲ ਦੀ ਹੈ।
ਠੀਕ ਹੈ, ਠੀਕ।
ਹਾਂਜੀ, ਸੀਟ ਵੀ ਨਾਲ ਦੀ ਆ।
ਇਹ ਚੰਗੀ ਤਰ੍ਹਾਂ ਨਿਗਾਹ ਮਰਾ ਦਿਆ ਕਰ।
PB 10 ਲੁਧਿਆਣਾ ਦਾ ਨੰਬਰ ਹੈ।
ਇੰਜਣ ਤੇ ਮਰਾ ਦੇ ਨਿਗਾਹ ਉਧਰ।
ਆਹ ਦੇਖ ਲਓ।
ਬਾਕੀ ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ। ਇਹ ਵੀ ਨੰਬਰ ਪੰਜਾਬ ਹੈ ਜੀ?
ਇਹ ਵੀ PB 10 ਲੁਧਿਆਣੇ ਦਾ ਜੀ, ਪਹਿਲੇ ਮਾਲਕ ਦਾ।
ਇਹ PB 10 ਇੱਧਰ ਮੂਹਰੇ ਲਿਖਿਆ ਬਾਈ ਯਾਰ।
ਸਟਿੱਕਰ ਵੀ ਦੇਖੋ ਜੀ, ਨਾਲ ਦੇ ਨੇ।
ਠੀਕ ਹੈ ਜੀ, ਇਹ ਸਾਰਾ ਨਾਲ ਦਾ ਲੱਗਿਆ ਹੋਇਆ ਜੀ।
ਹਾਂ,
ਤੇ ਇਹਦੀ ਡਿਮਾਂਡ ਕਿੰਨੀ ਕਰਦੇ ਜੀ ਆਪਾਂ?
2,10,000।
ਇਹ 2,10,000 ਰੁਪਇਆ ਹੈ।
10 ਦਾ, ਹਾਂਜੀ।
ਠੀਕ ਹੈ, ਠੀਕ ਹੈ ਜੀ।
ਰਿਮਾਂ ਤੱਕ ਸਾਰੇ ਓਰੀਜਨਲ।
ਟੋਟਲ ਸਭ ਕੁਝ
ਕਿਤੇ ਵੀ ਤੁਸੀਂ ਚੈੱਕ ਕਰ ਸਕਦੇ ਹੋ, ਕਿਤੇ ਉਹ ਨਹੀਂ ਹੈਗਾ।
ਤੇ ਸਾਰੇ ਨਾਲ ਦੇ ਚਾਰੇ ਦੇ ਨੇ ਹੈ ਜੀ।
ਮਗਰਾਟ ਦਿਖਾ ਨਾਲ ਜੀ, ਨਾਲ ਦੇ ਨਾਲ ਕੰਪਨੀ ਦੇ ਟਾਇਰ ਨੇ, ਮੂਹਰਲੇ ਟਾਇਰ ਤਾਂ ਤੇ ਨਾਲ ਦੇ ਨੇ।
ਵੈਸੇ ਮੈਨੂੰ ਲੱਗਦਾ ਜਿਵੇਂ
ਤੁਸੀਂ ਆਹ ਦੇਖ ਸਕਦੇ ਹੋ, ਸਟਿੱਕਰ ਵੀ ਨਾ ਨਾਲ ਦੇ ਨੇ ਇਹ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਠੀਕ ਹੈ ਜੀ। ਆਹ ਦੇਖੋ, ਲੀਵਰ ਤੇ ਦੇਖ ਲਓ, ਉਦਾਂ ਹੀ ਸਟਿੱਕਰ ਲੱਗਿਆ।
ਹਾਂਜੀ ਵੀਰ ਜੀ, ਇਹੀ ਟਰੈਕਟਰ ਸੀ ਜਾਂ ਹੋਰ ਵੀ?
ਹਾਂਜੀ, 575 ਹੈ ਟਰੈਕਟਰ।
ਉਹ 575 ਤੁਸੀਂ ਕੋਈ ਵੀ ਨਿਗਾਹ ਮਰਾਓ ਵੀ ਟਰੈਕਟਰ ਕਾਫੀ।
ਹਾਂਜੀ, ਇਹ 500, ਇਹਦੇ ਚਾਰੇ ਟਰੈਕਟਰ ਇਹਦੇ ਜੀ, ਆਹ ਟਾਇਰ ਟਰੈਕਟਰ ਦੇ ਪੂਰੇ ਨਵੇਂ ਨੇ।
ਠੀਕ ਹੈ ਜੀ।
ਠੀਕ ਹੈ ਜੀ, ਗੁੱਡਈਅਰ ਦੇ ਨੇ ਪੂਰੇ ਨੇ ਜੀ।
ਪਿਛਲੇ ਜੇਕੇ ਦੇ ਆਓਗੇ
ਠੀਕ ਹੈ ਜੀ, ਇਹਨੂੰ ਤੁਸੀਂ 95 ਕਹੋ ਚਾਹੇ ਤੁਸੀਂ 98 ਕਹੋ, ਮੂਹਰਲੇ MRF ਦੇ ਨੇ।
ਇਹ ਤਾਂ ਬਿਲਕੁਲ ਮਤਲਬ ਬ੍ਰਾਂਡ ਨਿਊ ਟਾਇਰ ਪਏ ਨੇ ਮੋਟੇ MRF ਦੇ, ਪਿਛਲੇ ਜੇਕੇ ਟਾਇਰ ਨੇ।
ਹਾਂਜੀ,
ਤੇ
ਨਗਰਿਆਟ ਅੰਦਰੋਂ ਹੋਏ ਨੇ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਇਹਦਾ ਰੰਗ ਰੁੰਗ ਹੋਇਆ ਹੋਇਆ ਮਾੜਾ ਮੋਟਾ ਨਾਲ ਦੇ ਜੀ?
ਰੰਗ ਮੂਹਰੋਂ ਲੱਗਿਆ ਹੋਇਆ ਜੀ ਫਫਾਰਾ, ਆਹ ਜਗ੍ਹਾ ਤੇ ਹੈਗਾ ਜੀ
ਠੀਕ ਹੈ ਜੀ, ਮੂਹਰੋਂ ਫੁਹਾਰਾ ਲੱਗਿਆ ਹੋਇਆ।
ਬਾਹਰ ਨਹੀਂ, ਮਾੜੀ ਮੋਟੀ ਟੈਚਿੰਗ ਆਈ ਹੋਈ, ਭਾਰ ਨਹੀਂ, ਟੈਚਿੰਗ ਹੋਈ ਪਈ ਮਾੜੀ ਮੋਟੀ।
ਫਫਾਰਾ ਜੀ।
ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ। ਇਹਦਾ ਹਿੱਸਾ ਲੱਗਿਆ ਹੋਇਆ 15-16 ਮਾਡਲ ਦਾ।
ਹਿੱਸਾ ਉੱਚੇ ਮਾਡਲ ਲੱਗਿਆ ਹੋਇਆ ਜੀ।
ਹਾਂਜੀ, ਉੱਚੇ ਮਾਡਲ ਦਾ ਲੱਗਿਆ।
ਤੇ ਨੰਬਰ ਕਿੱਥੋਂ ਦਾ ਜੀ ਇਹ?
ਇਹ ਹੈਗਾ ਜੀ ਹਰਿਆਣਾ ਦਾ ਨੰਬਰ, ਪੰਜਾਬ ਤੇ ਸੰਗਰੂਰ ਚ ਨਾ ਹੋਇਆ ਵਾ, ਪੰਜਾਬ ਚ ਨਾ ਹੋਇਆ ਵਾ ਜੀ।
ਜਿਹੜੀ ਨਾ ਪੰਜਾਬ ਦੇ ਵਿੱਚ ਹੋਇਆ ਵਾ। ਚਲੋ ਫਿਰ ਤਾਂ ਐਡੀ ਕੋਈ ਚੱਕਰ ਵਾਲੀ
ਹਾਂਜੀ ਹਾਂਜੀ,
ਪੰਜਾਬ ਨਾਮ ਹੈ ਜੀ, ਪੰਜਾਬ ਨਾਮ ਪੰਜਾਬ ਨਾਮ।
ਨਹੀਂ ਹੈਗੀ। ਠੀਕ ਹੈ, ਠੀਕ ਹੈ ਜੀ। ਤੇ ਇੰਜਣ ਗੇਅਰ ਤਾਂ ਇਹ ਵੀ ਓਕੇ ਜੀ ਬਿਲਕੁਲ?
ਓਕੇ।
ਬਿਲਕੁਲ ਜੀ, ਬਿਲਕੁਲ, ਕਿਤੋਂ ਕੋਈ ਆਵਾਜ਼ ਨਹੀਂ ਕਿਤੋਂ।
ਟਾਇਰ ਚਾਰੋਂ ਨਵੇਂ, ਪਿਛਲੇ ਜੇਕੇ ਦੇ, ਮੁੱਢਲੇ ਅੰਦਰ।
ਕਿੰਨੀ ਡਿਮਾਂਡ ਕਰਦੇ ਆ, ਕਿੰਨੇ ਦਾ ਬਣ ਜੂਗਾ ਜੀ?
ਇਹ ਵੀਰ ਜੀ ਡਿਮਾਂਡ ਹੈ 1,73,000 ਦੀ।
ਠੀਕ ਹੈ ਜੀ।
ਬਾਕੀ ਮੌਕੇ ਤੇ ਮਾਨਤਾ ਹੋ ਜੂ, ਕੋਈ ਗੱਲ ਨਹੀਂ।
ਠੀਕ ਹੈ, ਠੀਕ ਹੈ ਜੀ।
ਪਰ ਜ਼ਿਆਦਾ ਮਾਰਜਨ ਨਹੀਂ ਕਰਦੇ ਆਪਾਂ, ਆਮ ਵਪਾਰੀ ਵਾਂਗੂ 20-25 ਹਜ਼ਾਰ ਰੁਪਏ ਉੱਪਰ ਨਹੀਂ ਰੱਖਦੇ ਵੀ ਜਿੱਥੇ ਟੀਕਾ ਲਾ ਗਿਆ ਉੱਥੇ ਲਾ ਲਿਆ।
ਹਾਂ, ਠੀਕ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਹੁਣ ਸੋਸ਼ਲ ਮੀਡੀਆ ਦਾ ਤੁਹਾਨੂੰ ਪਤਾ ਹੀ ਹੈ ਦੌਰ ਚੱਲ ਰਿਹਾ, 19-20 ਦਾ ਹੀ ਫਰਕ ਹੈ, ਉਹ ਵੀ 5-4 ਹਜ਼ਾਰ ਦਾ ਹੀ ਫਰਕ ਹੁੰਦਾ, ਵੱਧ ਨਹੀਂ।
ਹਾਂਜੀ, ਸਾਨੂੰ ਪਤਾ ਹੈ। ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਠੀਕ ਹੈ ਜੀ। ਇਹਨਾਂ ਦਾ ਹੁਣ ਕੋਈ ਭੋਲਾ ਹੈ ਨਹੀਂ। ਠੀਕ ਹੈ ਜੀ, ਸਾਰੇ ਫੇਸਬੁੱਕ ਤੇ ਪੈ ਰਹੇ ਨੇ, OLX ਤੇ ਪਾਉਂਦਾ ਬੰਦਾ।
ਸਹੀ ਗੱਲ ਹੈ, ਇਹ ਤਾਂ ਹੈ।
ਠੀਕ ਹੈ।
ਹਾਂਜੀ, ਸਾਰੇ ਕਿਧਰੇ ਜਿਹੜੀ ਉਹ ਤਾਂ ਪਲੇਟਫਾਰਮ ਬਹੁਤ ਆ ਆ ਗਿਆ, ਇੰਸਟਾਗ੍ਰਾਮ ਹੋ ਗਿਆ, ਨਹੀਂ ਪਤਾ ਲੱਗ ਹੀ ਜਾਂਦਾ ਕਸਟਮਰ ਨੂੰ।
ਹਾਂਜੀ ਹਾਂ, ਤੇ ਇੰਨੀ ਬਹੁਤੀ, ਹਾਂਜੀ, ਇੰਨੀ ਬਹੁਤੀ ਮਾਰਜਨ ਨਹੀਂ। ਹਾਂਜੀ, ਬਸ ਇਹ ਹੈ ਵੀ ਅਸੀਂ ਰਸੀਦ ਭਰ ਕੇ ਬੰਦੇ ਨੇ ਇੰਨੀ ਗਰੰਟੀ ਲੈਂਦੇ ਆ ਵੀ ਤੁਸੀਂ 2 ਦਿਨ ਵਾਹ ਕੇ ਵੇਖੋ, ਫਿਰ ਪੇਮੈਂਟ ਕਰ ਦਿਓ, ਨਹੀਂ ਸਾਡਾ ਟਰੈਕਟਰ ਮੋੜ ਜਿਓ।
ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ, ਇੱਦਾਂ ਦੀ ਕੋਈ ਹੋਰ ਗੱਲ ਨਹੀਂ।
ਹਾਂਜੀ ਵੀਰ ਜੀ, ਇੱਕ ਵਾਰ ਆਪਣੇ ਚੈਨਲ ਤੇ ਆਪਣੀ ਲੋਕੇਸ਼ਨ ਤੇ ਆਪਣੇ ਕੰਟੈਕਟ ਨੰਬਰ ਬੋਲ ਦਿਓ ਜੀ ਦੁਬਾਰਾ ਤੋਂ।
ਦੇਖੋ, ਥੋੜ੍ਹਾ ਦਿਖਾ ਦਿਓ ਤੁਸੀਂ ਉੱਪਰ।
ਤੁਸੀਂ ਵੀ ਬੋਰਡ ਤੇ ਨਿਗਾਹ ਮਾਰਦੇ।
ਰਘਵੀਰ ਸਿੰਘ 94646 52559, ਬਲਕਾਰ ਸਿੰਘ 87169 45777, ਬਿੱਟੂ 95170 94600।
ਇਹ ਵੀ ਉਹਨਾਂ ਦੇ ਕੰਟੈਕਟ ਨੰਬਰ ਨੇ।
ਇਹ ਕੈਦੂਪੁਰ ਅੱਡਾ ਜੀ। ਨਾਭੇ ਤੋਂ ਭਾਦਸੋਂ ਰੋਡ ਦੇ ਬਿਲਕੁਲ ਸੈਂਟਰ 'ਚ ਪੈਂਦਾ।
ਇਹ ਆਪਣਾ ਭਾਦਸੋਂ ਰੋਡ ਤੇ।
ਠੀਕ ਹੈ ਜੀ, ਕੈਦੂਪੁਰ ਅੱਡਾ ਵੱਜਦਾ, ਠੇਕੇ ਦੇ ਸਾਹਮਣੇ ਆਪਣੀ ਸ਼ਾਪ ਹੈ।
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਬਾਕੀ ਤਾਂ ਮੇਨ ਰੋਡ ਤੇ ਜਾ ਕੇ ਦੇਖ ਵੀ ਜਾਊ, ਪਤਾ ਲੱਗ ਵੀ ਜਾਊ।
ਹਾਂਜੀ, ਮੇਨ ਰੋਡ ਤੇ ਫਰੰਟ ਤੇ ਖੜੇ ਆ, ਨਾਲ ਰੇਤੇ ਬਜਰੇ ਦੀ ਦੁਕਾਨ ਹੈ ਜੀ। ਠੀਕ ਹੈ ਜੀ।
ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਨੇ ਆਪਾਂ ਨੂੰ ਕੀਮਤੀ ਸਮਾਂ ਕੱਢ ਕੇ ਟਾਈਮ ਦਿੱਤਾ ਜੀ।
ਹਾਂਜੀ, ਨਹੀਂ, ਤੁਹਾਡਾ ਬਹੁਤ ਬਹੁਤ ਥਾਨਾ। ਠੀਕ ਹੈ।
ਅੱਜ ਵੀਰੋ ਅਸੀਂ ਬਾਈ ਜੀ ਦੇ ਟਰੈਕਟਰ ਜਿਹੜੇ ਆਪਾਂ ਨੂੰ ਦਿਖਾਏ। ਬਾਕੀ ਜਿਹੜੇ ਤੁਸੀਂ ਵੀਡੀਓ ਨੂੰ YouTube channel ਤੇ ਦੇਖ ਰਹੇ ਹੋ ਜਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਜੇ Facebook page ਤੇ ਦੇਖ ਰਹੇ ਹੋ, Facebook page ਨੂੰ ਕਰ ਲਿਓ ਫੋਲੋ। ਬਾਕੀ ਆਪਣੇ Instagram ਤੇ ਫੋਲੋ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਘੰਟੇ ਘੰਟੇ ਟਰੈਕਟਰ ਰੀਲਾਂ ਲੈ ਕੇ ਆਉਂਦੇ ਰਹਿੰਦੇ ਆ। ਬਾਕੀ ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਧੰਨਵਾਦ।